ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜੀ ਕਾਉਂਸਲਿੰਗ ਚੱਲ ਰਹੀ ਹੈਗੀ, ਤਾਂ ਪਹਿਲੇ ਦਿਨ ਕੱਲ੍ਹ, ਜਾਣੀ ਕਿ ਜਿਹੜਾ ਪਹਿਲਾ ਦਿਨ ਹੋਏਗਾ ਕਾਉਂਸਲਿੰਗ ਦਾ 10/6/25 ਦਾ, ਕਿੱਥੋਂ ਤੋਂ ਤੱਕ ਜਿਹੜਾ ਵਿਦਿਆਰਥੀਆਂ ਨੇ ਆਉਣਾਗਾ ਕਾਉਂਸਲਿੰਗ ਦੇ ਲਈ, ਬਾਕੀ ਜਿਹੜੀ ਵੀਡੀਓ ਦੇ ਵਿੱਚ ਅੱਗੇ ਪਾਈਆਂ ਜਾ ਚੁੱਕੀਆਂ ਨੇ ਕੀ ਕੀ ਜਿਹੜੇ ਡਾਕੂਮੈਂਟ ਤੁਸੀਂ ਲੈ ਕੇ ਆਉਣੇ ਆ ਕਾਉਂਸਲਿੰਗ ਦੇ ਲਈ। ਤਾਂ ਆਓ ਧਿਆਨ ਦਈਏ, ਸਾਰੀ ਵੀਡੀਓ ਨੂੰ ਜ਼ਰੂਰ ਦੇਖੋ, ਤੁਹਾਨੂੰ ਜਾਣਕਾਰੀ ਮਿਲੇਗੀ। ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਕਲਾਸ ਦੇ ਦਾਖਲੇ ਲਈ ਕਾਉਂਸਲਿੰਗ ਦਾ ਪਹਿਲਾ ਦਿਨ ਕਿੱਥੋਂ ਤੱਕ ਮੈਰਿਟ ਲਿਸਟ ਵਾਲੇ ਵਿਦਿਆਰਥੀ ਬੁਲਾਏ ਹਨ? ਤਾਂ 10/6/25 ਮੰਗਲਵਾਰ ਲੜਕੀਆਂ ਲਈ ਓਪਨ ਕੈਟਾਗਰੀ। ਓਪਨ ਕੈਟਾਗਰੀ ਤੋਂ ਭਾਵ ਜਿਨ੍ਹਾਂ ਵਿਦਿਆਰਥੀਆਂ ਨੇ 10ਵੀਂ ਦੀ ਜਮਾਤ ਸਰਕਾਰੀ ਸਕੂਲ ਤੋਂ ਪਾਸ ਕੀਤੀ ਹੈ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ, ਜਾਣੀ ਕਿ ਲੜੀ ਨੰਬਰ 1 ਤੋਂ ਲੈ ਕੇ ਲੜੀ ਨੰਬਰ 1200 ਤੱਕ। ਤੇ ਮੈਰਿਟ ਨੰਬਰ ਵੀ ਇਹੀ ਬਣਦਾ ਇਹਨਾਂ ਦਾ, 1 ਤੋਂ ਲੈ ਕੇ 1200 ਤੱਕ। ਉੱਪਰਲੀ ਮੈਰਿਟ 138 ਅੰਕ ਤੇ ਹੇਠਲੀ ਮੈਰਿਟ ਜਿਹੜੀ 88 ਅੰਕ ਤੱਕ ਜਿਹੜੇ ਬੁਲਾਏ ਗਏ ਆ, 138 ਤੋਂ ਲੈ ਕੇ 88 ਤੱਕ। ਪਰ 88 ਵਾਲੇ ਸਾਰੇ ਨਹੀਂ ਬੁਲਾਏ ਗਏ, ਮੈਂ ਸਪਸ਼ਟ ਕਰ ਦਿਆਂ। 88 ਵਾਲੇ 12 ਤਰੀਕ ਨੂੰ ਵੀ ਕੁਛ ਕੁ ਬੁਲਾਏ ਗਏ ਆ, ਜਿਨ੍ਹਾਂ ਦਾ ਮੈਰਿਟ ਨੰਬਰ 1200 ਆ, ਉੱਥੋਂ ਤੱਕ ਬੁਲਾਏ ਗਿਆ ਜਿਹੜੇ ਵਿਦਿਆਰਥੀ ਇਹ ਲੜੀ ਨੰਬਰ ਜਿਨ੍ਹਾਂ ਦਾ 1200 ਤੱਕ ਬਣਦਾ। ਓਪਨ ਕੈਟਾਗਰੀ ਦੇ ਵਿੱਚ ਉਹ ਬੱਚੇ ਰੱਖੇ ਗਏ ਨੇ ਜਿਨ੍ਹਾਂ ਨੇ 10ਵੀਂ ਦੀ ਕਲਾਸ ਦੀ ਪ੍ਰੀਖਿਆ ਜਿਹੜੀ ਸਰਕਾਰੀ ਸਕੂਲਾਂ ਤੋਂ ਪਾਸ ਕੀਤੀ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਜਿਹੜਾ ਰੱਖਿਆ ਜਾਂਦਾ ਹੈਗਾ, ਪੜ੍ਹਿਆ ਜਾਂਦਾ ਹੈਗਾ। ਗੱਲ ਸਮਝ ਲੱਗ ਗਈ ਹੋਣੀ ਆ। ਅੱਗੇ ਹੈਗੀ ਹੈ ਲੜਕਿਆਂ ਲਈ 10/6/25 ਦੀ ਓਪਨ ਕੈਟਾਗਰੀ, ਜਿਹਨਾਂ ਵਿਦਿਆਰਥੀਆਂ ਨੇ 10ਵੀਂ ਜਮਾਤ ਸਰਕਾਰੀ ਸਕੂਲ ਤੋਂ ਪਾਸ ਕੀਤੀ ਆ, ਲੜੀ ਨੰਬਰ 1 ਤੋਂ ਲੈ ਕੇ ਲੜੀ ਨੰਬਰ 975 ਤੱਕ, ਮੈਰਿਟ ਨੰਬਰ 1 ਤੋਂ ਲੈ ਕੇ 975 ਤੱਕ ਉੱਪਰਲੀ ਮੈਰਿਟ ਬਣਦੀ ਹੈ ਇਹਨਾਂ ਦੀ 137 ਅੰਕ ਤੋਂ, ਜਾਣੀ ਕਿ ਸਭ ਤੋਂ ਟੌਪ ਮੈਰਿਟ ਵਾਲਾ ਬੱਚਾ 137 ਅੰਕ ਨੇ, ਤੇ ਹੇਠਲੀ ਮੈਰਿਟ ਬਣਦੀ ਹੈ ਕੱਲ੍ਹ ਦੀ 83 ਅੰਕ। 83 ਵਾਲੇ ਸਾਰੇ ਨਹੀਂ ਬੁਲਾਏ ਹੈਗੇ, 975 ਤੱਕ ਬੁਲਾਏ ਨੇ ਬੱਚੇ ਜਿਨ੍ਹਾਂ ਦਾ ਮੈਰਿਟ ਨੰਬਰ 975 ਆ, ਜਿਹੜੇ ਬੱਚੇ ਦਾ 83 ਅੰਕ ਨੇ, ਉੱਥੋਂ ਤੱਕ ਬੁਲਾਏ ਗਏ ਨੇ। ਸੋ ਲੜੀ ਨੰਬਰ ਵੀ ਇਹੀ ਆ। ਕਾਉਂਸਲਿੰਗ ਦੇ ਲਈ ਤੁਸੀਂ ਜਿਹੜਾ ਆਪੋ ਆਪਣੇ ਨੇੜੇ ਦੇ ਸਥਾਨਾਂ 'ਤੇ ਜਾ ਕੇ ਜਿਹੜਾ ਕਾਉਂਸਲਿੰਗ ਕਰਵਾਈ ਜਾ ਸਕਦੀ ਆ। ਜ਼ਰੂਰੀ ਨਹੀਂ ਵੀ ਜਿਹੜੇ ਜ਼ਿਲ੍ਹੇ ਦੇ ਤੁਸੀਂ ਉਸ ਜ਼ਿਲ੍ਹੇ 'ਚ ਜਾਣਾ, ਜਿੱਥੇ ਤੁਹਾਨੂੰ ਨੇੜੇ ਪੈਂਦਾ ਗਾ, ਦੂਜਾ ਜ਼ਿਲ੍ਹਾ ਵੀ ਹੋ ਸਕਦਾ ਗਾ, ਉੱਥੇ ਜਾ ਕੇ ਤੁਸੀਂ ਆਪਣੀ ਕਾਉਂਸਲਿੰਗ ਜਿਹੜਾ ਕਰਵਾ ਸਕਦੇ ਹੋਗੇ। ਟਾਈਮ 8 ਦਾ ਦਿੱਤਾ ਹੋਇਆ ਗਾ। ਉਹ ਵਿਦਿਆਰਥੀ ਜ਼ਰੂਰ ਪਹਿਲਾਂ ਪਹੁੰਚਣ ਜਿਨ੍ਹਾਂ ਦਾ ਜਿਹੜਾ ਮੈਰਿਟ ਲੜੀ ਨੰਬਰ ਅੱਗੇ ਹੈਗਾ, ਉਹ ਜ਼ਰੂਰ ਟਾਈਮ ਨਾਲ ਪਹੁੰਚ ਜਾਣ ਆਪਦਾ। ਮੰਨ ਕੇ ਚੱਲੋ ਵੀ ਜਿਹੜਾ 100, 150 ਜਾਂ 200 ਤੋਂ ਲੈ ਕੇ ਨੇ ਜਿਹੜੇ ਵਿਦਿਆਰਥੀ, ਉਹ ਜ਼ਰੂਰ ਟਾਈਮ ਨਾਲ ਪਹੁੰਚ ਜਾਣ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਤੱਕ ਜਿਹੜੀ ਗੱਲ ਪਹੁੰਚੇ। ਸ਼ੁਕਰੀਆ, ਧੰਨਵਾਦ।